ਆਪਾਂ ਬਹੁਤ ਸਾਰੇ ਪੜ੍ਹੇ ਲਿਖੇ ਵਿਦਵਾਨ ਗੁਰੂ ਦੇ ਇਤਿਹਾਸ ਤੇ, ਗੁਰੂ ਦੇ ਸਰੋਵਰਾਂ ਤੇ, ਗੁਰੂ ਦੇ ਜੀਵਨ ਤੇ ਵੀ ਉਂਗਲੀ ਲਾ ਕੇ ਚੁੱਕਣ। ਮੇਰੇ ਸਾਹਿਬ ਜੀ ਕਹਿੰਦੇ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜੱਗ ਮੈਂ ਹੋਇਆ। ਨਰਕ ਘੋਰ ਦੁਖ ਖੋਹੂ ਹੈ, ਉਥੈ ਪਕੜ ਉਹ ਢੋਇਆ। ਕੂਕ ਪੁਕਾਰ ਕੋ ਨਾ ਸੁਣੇ, ਔਖਾ ਹੋਏ ਹੋਏ ਰੋਇਆ। ਭੁੱਬਾਂ ਮਾਰ ਮਾਰ ਰੋਂਦਾ ਹੈ। ਕੌਣ ਕਹਿੰਦਾ ਵੀ ਰੱਬ ਲੇਖਾ ਨਹੀਂ ਮੰਗਦਾ? ਕੌਣ ਕਹਿੰਦਾ ਨਰਕ ਸੁਰਗ ਨਹੀਂ ਹੈ? ਪੜੋ ਗੁਰਬਾਣੀ, ਉੱਥੇ ਨਰਕ ਦੁੱਖ ਖੋਹੂ ਹੈ, ਉੱਥੇ ਪਕੜ ਉਹ ਢੋਇਆ। ਕੂਕ ਪੁਕਾਰ ਕੋ ਨਾ ਸੁਣੇ। ਤੇਰੀਆਂ ਕੂਕਾਂ, ਤੇਰੀਆਂ ਕਿਲਕਾਰੀਆਂ ਕਿਸੇ ਨੇ ਸੁਣਨੀਆਂ ਨਹੀਂ, ਸੁਣਨੀਆਂ ਨਹੀਂ ਤੇਰੀਆਂ ਕਿਲਕਾਰੀਆਂ ਕਿਸੇ ਨੇ, ਤੇਰੀਆਂ ਚੀਕਾਂ ਕਿਸੇ ਨੇ ਤੇਰੇ ਨਾਲ ਨਹੀਂ ਤੁਰਨਾ। ਮੇਰੇ ਸਾਹਿਬ ਜੀ ਕਹਿੰਦੇ, ਗੁਰੂ ਦੀ ਮੱਤ ਲੈ ਲੈ, ਗੁਰੂ ਤੋਂ ਉਪਦੇਸ਼ ਲੈ ਲੈ, ਗੁਰੂ ਤੋਂ ਗਿਆਨ ਲੈ ਲੈ, ਫਿਰ ਤੇਰੇ ਬੇੜੇ ਪਾਰ ਹੋ ਜਾਣਗੇ।